ਆ ਮੋਟਰਸਾਈਕਲ ਦਾ ਕਿਹਦਾ ਹੈਗਾ? ਪੀ ਐਸ ਐਲ ਬਿਜਲੀ ਵਾਲਿਆਂ ਦਾ ਹੈ ਨਾ। ਜੋਗੀ ਲਿਆ ਉਹਨੂੰ, ਅੱਗ ਲਾਵਾਂ ਇਹਨੂੰ, ਅੱਗ ਲਾਉਂ। ਨਹੀਂ ਨਹੀਂ, ਆਹ ਤੇਰਾ ਸਾਧਨ ਜਾ ਓਏ ਉਹ ਮੋਟਿਆ।
ਇਹਦਾ ਇਹਦਾ ਹੀ ਆ, ਇਹਦਾ ਹੀ ਆ।
ਆ ਇੱਥੇ ਖੜ ਕੇ ਗੱਲ ਕਰ ਓਏ।
ਇੱਥੇ ਇੱਥੇ ਦੱਸ ਦੇ, ਇੱਥੇ
ਢਾਲਾਂਗੇ ਟੱਠੇ ਵਾਂਗੂ, ਵੇਖ ਲੈ ਮੇਰਾ।
ਨਹੀਂ, ਮੋਬਾਈਲ ਤਾਂ ਫੜਾ ਦੇ।
ਚੱਲ ਚੱਲ।
ਉਹ ਯਾਰ, ਮੋਬਾਈਲ ਤਾਂ ਫੜਾ ਦੇ। ਬਾਈ ਬਣ ਕੇ ਮੋਬਾਈਲ ਤਾਂ ਦੇ ਦੇ।
ਬਾਈ ਨਹੀਂ, ਮੈਂ ਹੁਣ ਤੇਰੇ ਹੂਰੇ ਪੈਣ ਕੇ। ਦੂਜਾ ਰਾੜ ਕੱਢ ਓਏ, ਲੋਹੇ ਦੀ ਰਾੜ ਕੱਢ।
ਕੱਢ ਲੈ ਜੇ ਮਾਰਨਾ, ਘੁੱਟ ਲੈ, ਮਾਰ ਲੈ।
ਓਏ ਤੂੰ ਬਣੀ ਆ, ਚੱਲ ਓਏ, ਪਾਚਾ ਪਾਚਾ ਤਿੱਤਰ ਜਾ।
ਮੇਰੇ ਉਂਗਲ ਆ ਗਈ ਬੱਚਾ।
ਲਾ ਗੁੰਡੀ ਓਏ,
ਮੇਰਾ ਗੂਠਾ ਆ ਗਿਆ ਬੱਚੇ ਯਾਰ।
ਲਾ ਗੁੰਡੀ, ਦਾਰੂ ਪੀਵੇ ਦਾ। ਕੁੰਡੀ ਲਾ ਓਏ।
ਮੇਰੀ ਗੱਲ ਤਾਂ ਹੋਦਾ ਕਿ ਮਨ ਤੂੰ ਹੋਤਾ।
ਕੁੰਡੀ ਲਾ, ਕੁੰਡੀ ਲਾ। ਦਾਰੂ ਪੀ ਕੇ ਅੰਦਰ ਵੜਿਆ।
ਚਾਬੀਆਂ ਕਿੱਥੇ ਆ?
ਜਿੰਦਾ ਨੂੰ ਜਿੰਦਾ ਲਾ, ਜਿੰਦਾ।
ਲਾਂਦੀ ਪਈ ਆ ਬੀਬੀ।
ਬਾਹਰ ਤਾਂ ਖੋਲ ਇੱਕ ਮਿੰਟ ਯਾਰ ਤੂੰ।
ਬੀਬੀ ਜਿੰਦਾ ਲਾ, ਜੋਗੀ ਜਿੰਦਾ ਲਾ ਓਏ।
ਓਏ, ਬਾਹਰ ਤਾਂ ਖੋਲ ਦੇ ਇੱਕ ਮਿੰਟ ਯਾਰ ਤੂੰ।
ਆ ਖੋਲ ਦਾ, ਖੋਲ ਦਾ, ਖੋਲ ਖੋਲ ਦਾ, ਖੋਲ ਖੋਲ ਦਾ, ਖੋਲ ਦਾ।
ਮੈਨੂੰ ਹਾਰਟ ਦੀ ਪ੍ਰੋਬਲਮ,
ਇਹਨੂੰ ਕਰ ਦੋ, ਤੇਰਾ ਹਾਰਟ ਖੋਲ ਕਰ ਦੋ ਤੇਰਾ ਮੈਂ।
ਮੈਨੂੰ ਹਾਰਟ ਦੀ ਪ੍ਰੋਬਲਮ ਹੈ, ਇੱਕ ਮਿੰਟ ਯਾਰ।
ਮੋਟਿਆ ਯਾਰ, ਬਣਾ ਵੀਡੀਓ, ਬਣਾ ਵੀਡੀਓ, ਵੀਡੀਓ, ਵੀਡੀਓ ਬਣਾ।
ਬਣਾਈ ਜਾਂਦੀ, ਬਣਾਈ ਜਾਂਦੀ ਆ।
ਦਾਰੂ ਪੀ ਕੇ ਬੜਾ ਵੀਡੀਓ ਬਣਾ ਓਏ।
ਓਏ ਮੇਰੇ
ਤੇਰੀ ਨਾ ਨਾ, ਬੈਠ ਬੈਠ ਤੱਕ ਓਏ, ਬੈਠ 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 ਬੈਠ।
ਓਏ ਮੇਰੇ ਭਰਾਵਾ, ਮੇਰੇ ਵੀਡੀਓ ਬਣਾ ਨਾ ਬਣਾ ਤੂੰ।
ਪੱਕ ਦੀ ਰੇ,
ਚੱਲ ਮਾਫੀ ਮੰਗ ਲਈ।
ਤੇ ਤੇ ਮੱਥਾ ਮੱਤ
ਟੁੱਟ ਗਿਆ ਬੇਸ ਬੈਟ ਆਪਣਾ ਯਾਰ।
ਪੱਕ ਦੀ ਰੇ।
ਤੇ ਮਾਫੀ ਮੰਗੇ ਨਾ ਬਾਈ ਯਾਰ ਤੂੰ।
ਨਾ ਵੀਡੀਓ ਤੂੰ ਕਿਵੇਂ ਕਿਵੇਂ ਆਇਆ ਸੀ ਅੰਦਰ ਬਣਾਉਣਾ? ਕਿਹਦੇ ਦਾ ਆਇਆ ਸੀ ਯਾਰ?
ਮੈਂ ਕਿਸੇ ਹਿਸਾਬ ਨਾਲ ਵੀ ਨਹੀਂ ਆਇਆ ਬਾਈ ਯਾਰ।
ਹੈ ਵੀਡੀਓ ਕਿਵੇਂ ਬਣਾਉਣ ਲੱਗਿਆ ਤੂੰ?
ਨਹੀਂ ਬਣਾਉਣ ਲੱਗਿਆ ਬਾਈ ਮੈਂ।
ਉਧਰ ਚੱਲ, ਉਧਰ ਆ ਗੇਟ ਖੋਲ ਕੇ ਟੱਪ ਕੇ, ਜਿੰਦੇ ਲੱਗੇ ਵੇ ਆ, ਪਿੱਛੇ ਚੱਲ,
ਜਿੰਦੇ ਲੱਗੇ।
ਓਏ ਬਾਈ ਬਣ ਕੇ ਜਾ ਵੜਾਂਗੇ ਮੈਨੂੰ ਹੁਣ ਯਾਰ।
ਪਿੱਛੇ ਚੱਲ। ਐਂ ਕਿਵੇਂ ਜਾਣ ਤੇ ਜਈ ਲੈ ਕੇ ਜਾਊ ਤੈਨੂੰ।
ਮੈਂ ਜਈ ਨੂੰ ਖਤਮ ਕਰਕੇ ਫੋਨ ਕੇ ਫਿਰ।
ਤਾਂ ਉਧਰ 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 ਚੱਲ।
ਮੈਂ ਜਈ ਨੂੰ ਸੱਦਾਂ ਖੜ ਕੇ ਫੋਨ ਕੇ।
ਉਹ ਮੋਬਾਈਲ ਜੇ ਪਾ ਥੱਲੇ ਨੂੰ, ਥੱਲੇ ਪੈਰਾਂ ਸੱਟ, ਜੇਟ ਪਾ ਨਾਲ ਬਸ।
ਮੈਂ ਐਸਆਈ ਮੋਹਨਦੀਪ ਸਿੰਘ, ਚੌਂਕੀ ਇੰਚਾਰਜ ਗੋਨਿਆਣਾ। ਇਹ ਨਾ ਵਾਰਡ ਨੰਬਰ ਚਾਰ 'ਚ ਇੱਕ ਗੁਰਪ੍ਰੀਤ ਸਿੰਘ ਰਹਿੰਦਾ ਮੰਗਾ, ਉਹਦੇ ਘਰ 'ਚ ਆਪਣਾ ਇਹ ਆਪਣਾ ਲਾਈਨਮੈਨ ਜਿਹੜਾ ਮੁੰਡਾ ਇੱਕ ਰੀਡਿੰਗ ਲੈਣ ਗਿਆ ਸੀਗਾ ਅਤੇ ਉਹਨੇ ਜੋ ਰੀਡਿੰਗ ਲੈਣ ਵਾਸਤੇ ਗਿਆ ਅਤੇ ਉਹਦੇ ਉਹਦੇ ਮੁਤਾਬਕ ਦੱਸਣ ਮੁਤਾਬਕ ਉਹਨੇ ਜਿਵੇਂ ਬਿਆਨ 'ਚ ਲਿਖਿਆ ਵੀ ਉਹਦੇ ਕੋਲ ਕੁੰਡੀ ਲੱਗੀ ਸੀਗੀ ਅਤੇ ਉਹਨਾਂ ਦੀ ਕੁੰਡੀ ਦੀ ਵੀਡੀਓ ਬਣਾ ਲਈ ਆਪਣੇ ਮੋਬਾਇਲ 'ਤੇ। ਉਸ ਤੋਂ ਬਾਅਦ ਉਹ ਹਾਈਪਰ ਹੋ ਗਿਆ, ਉਹਨੇ ਉਹਦੀ ਕੁੱਟਮਾਰ ਕੀਤੀ, ਅੰਦਰੋਂ ਲੋਕ ਲਾ ਲਿਆ ਅਤੇ ਉਹਦੀ ਵੀਡੀਓ ਬਣਾਈ ਕੁੱਟਮਾਰ ਕਰਦੇ ਦੀ। ਉਸ ਤੋਂ ਬਾਅਦ ਉਹ ਬੰਦਾ ਐਡਮਿਟ ਹੋ ਗਿਆ, ਉਹਦਾ ਬਿਆਨ ਲਿਖ ਕੇ ਅਤੇ ਮੁਕੱਦਮਾ ਦਰਜ ਕਰਤਾ। ਜਿਹੜਾ ਮੇਨ ਦੋਸ਼ੀ ਹੈ ਉਹਨੂੰ ਅਸੀਂ ਅਰੈਸਟ ਕਰ ਲਿਆ ਅਤੇ ਬਾਕੀ ਬੰਦਿਆਂ 'ਤੇ ਛਾਪੇਮਾਰੀ ਚੱਲ ਰਹੀ ਹੈ। ਅੱਗੇ ਜੋ ਵੀ ਤਫਤੀਸ਼ 'ਚ ਆਊਗਾ ਉਹਦੀ ਡੂੰਘਾਈ ਨਾਲ ਜਾਂਚ ਚੱਲ ਕਰ ਰਹੇ ਹੈ। ਜੋ ਜੋ ਬੰਦੇ ਇਹਦੇ ਵਿੱਚ ਇਨਵੋਲਵ ਹੈ ਸਭ ਅਰੈਸਟ ਕਰਕੇ ਜੇਲ੍ਹ ਭੇਜਾਂਗੇ।
ਅ, ਸਰ ਕ- ਕਿੰਨੇ ਲੋਕਾਂ ਦੇ ਮਾਮਲਾ ਦਰਜ ਕੀਤਾ ਹੈ?
ਦੋ ਬੰਦਿਆਂ ਦੇ ਬਾਈ ਨੇਮ ਹੈ, ਇੱਕ ਅਣਪਛਾਤੇ 'ਤੇ ਹੈ ਅਤੇ ਇੱਕ ਬੰਦਾ ਜਿਹੜਾ ਉਹ ਮੇਨ ਹੈ ਗੁਰਪ੍ਰੀਤ, ਉਹਨੂੰ ਅਸੀਂ ਅਰੈਸਟ ਕਰ ਚੁੱਕੇ ਹਾਂ।
ਅ, ਸਰ, ਉਹਦੇ ਹਾਲਾਤ ਕੀ ਨੇ ਜਿਹੜਾ ਬੰਦਾ ਕੁੱਟਿਆ ਸੀਗਾ?
ਉਹ ਠੀਕ ਹੈ ਵੈਸੇ, ਉੱਥੋਂ ਗੋਨਿਆਣੇ ਤੋਂ ਇੱਥੇ ਬਠਿੰਡੇ ਰੈਫਰ ਕਰਤਾ ਸੀਗਾ, ਪਰ ਉਹਨੇ ਆਪਦਾ ਬਿਆਨ ਲਿਖਾਤਾ ਕੱਲ੍ਹ, ਉਹ ਠੀਕ ਹੈ।
ਅੱਛਾ, Thank.
ਹਾਂਜੀ।